ਸਤਿ ਸ਼੍ਰੀ ਅਕਾਲ, Punjab news bulletin ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ। ਦਿੱਲੀ ਚੋਣਾਂ ਵਿੱਚ ਹਾਰ ਤੋਂ ਬਾਅਦ ਪੰਜਾਬ ਦੇ ਸਾਰੇ ਵਿਧਾਇਕ ਤੇ ਸੰਸਦ ਮੈਂਬਰਾਂ ਨਾਲ ਅਰਵਿੰਦ kejriwal ਨੇ ਕੀਤੀ ਮੀਟਿੰਗ। ਮੁੱਖ ਮੰਤਰੀ bhagwant maan ਨੇ ਕਿਹਾ, kejriwal ਨੇ ਸਾਰਿਆਂ ਨੂੰ ਇਕਜੁੱਟ ਹੋ ਕੇ ਪਾਰਟੀ ਨੂੰ ਅੱਗੇ ਵਧਾਉਣ ਦੀ ਦਿੱਤੀ ਨਸੀਹਤ। Kejriwal ਨਾਲ ਪੰਜਾਬ ਦੇ ਵਿਧਾਇਕਾਂ ਦੀ ਮੀਟਿੰਗ ਤੋਂ ਬਾਅਦ ਕਾਂਗਰਸੀ ਆਗੂਆਂ ਨੇ ਕਸੇ ਤੰਜ। ਸੰਸਦ ਮੈਂਬਰ ਔਜਲਾ ਨੇ ਕਿਹਾ, ਆਪ ਦੇ ਪੱਚੀ ਤੋਂ ਤੀਹ ਵਿਧਾਇਕ ਸਾਡੇ ਸੰਪਰਕ ਵਿੱਚ। gaini harpreet singh ਨੂੰ ਹਟਾਏ ਜਾਣ ਦੇ ਤਰੀਕੇ ਦੀ ਸੀਨੀਅਰ akali ਆਗੂ ਪਰਮਿੰਦਰ ਢੀਂਡਸਾ ਨੇ ਕੀਤੀ ਨਿੰਦਾ। ਢੀਂਡਸਾ ਨੇ sukhbir badal ਤੇ ਸਾਧਿਆ ਨਿਸ਼ਾਨਾ। ਬੁੱਧਵਾਰ ਨੂੰ ਹੋਣ ਵਾਲੀ ਐਸਕੇਐਮ ਦੀ ਮੀਟਿੰਗ ਵਿੱਚ ਸ਼ਿਰਕਤ ਨਹੀਂ ਕਰਨਗੇ ਖਨੌਰੀ ਸਰਹੱਦ ਤੇ ਡਟੇ ਕਿਸਾਨ। ਮੀਟਿੰਗ ਵਿੱਚ ਕਿਸਾਨ ਜਥੇਬੰਦੀਆਂ ਨੇ ਏਕਤਾ ਮਤੇ ਤੇ ਕਰਨੀ ਸੀ ਚਰਚਾ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਦਿੱਲੀ ਚੋਣਾਂ ਵਿੱਚ ਹਾਰ ਤੋਂ ਬਾਅਦ ਪੰਜਾਬ ਦੇ ਸਾਰੇ ਵਿਧਾਇਕ ਤੇ ਸੰਸਦ ਮੈਂਬਰਾਂ ਨਾਲ ਅਰਵਿੰਦ kejriwal ਨੇ ਮੀਟਿੰਗ ਕੀਤੀ। ਇਹ ਮੀਟਿੰਗ ਕਰੀਬ ਅੱਧਾ ਘੰਟਾ ਤੱਕ ਚੱਲੀ। ਇਸ ਤੋਂ ਬਾਅਦ ਮੁੱਖ ਮੰਤਰੀ bhagwant maan ਨੇ ਮੀਡੀਆ ਨੂੰ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ kejriwal ਨੇ ਸਾਰਿਆਂ ਨੂੰ ਇਕਜੁੱਟ ਹੋ ਕੇ ਪਾਰਟੀ ਨੂੰ ਅੱਗੇ ਵਧਾਉਣ ਦੀ ਨਸੀਹਤ ਦਿੱਤੀ ਹੈ। ਅਸੀਂ ਪੰਜਾਬ ਦੀ ਹੋਰ ਤਰੱਕੀ ਲਈ ਡਟ ਕੇ ਉਪਰਾਲੇ ਕਰਾਂਗੇ। ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਹੋਈ ਹਾਰ ਤੋਂ ਬਾਅਦ ਮੰਗਲਵਾਰ ਨੂੰ ਦਿੱਲੀ ਵਿੱਚ ਅਰਵਿੰਦ kejriwal ਨੇ ਪੰਜਾਬ ਦੇ ਮੁੱਖ ਮੰਤਰੀ bhagwant maan ਸਮੇਤ ਸਾਰੇ ਸੰਸਦ ਮੈਂਬਰਾਂ ਤੇ ਵਿਧਾਇਕਾਂ ਨਾਲ ਬੈਠਕ ਕੀਤੀ। ਕਪੂਰਥਲਾ ਹਾਊਸ ਵਿਖੇ ਹੋਈ ਮੀਟਿੰਗ ਕਰੀਬ ਅੱਧਾ ਘੰਟਾ ਚੱਲੀ। ਮੀਟਿੰਗ ਵਿੱਚ kejriwal ਨੇ ਸਾਰਿਆਂ ਨੂੰ ਇਕਜੁੱਟ ਹੋ ਕੇ ਪਾਰਟੀ ਨੂੰ ਅੱਗੇ ਵਧਾਉਣ ਦੀ ਨਸੀਹਤ ਦਿੱਤੀ। ਮੀਟਿੰਗ ਤੋਂ ਬਾਅਦ ਮੁੱਖ ਮੰਤਰੀ bhagwant maan ਨੇ ਕਿਹਾ ਕਿ ਪਿਛਲੇ ਪੌਣੇ ਤਿੰਨ ਸਾਲਾਂ ਵਿੱਚ ਅਸੀਂ ਪੰਜਾਬ ਵਿੱਚ ਬੇਹੱਦ ਸ਼ਾਨਦਾਰ ਕੰਮ ਕੀਤੇ ਨੇ। ਅਸੀਂ ਹੁਣ ਪੰਜਾਬ ਨੂੰ ਅਜਿਹਾ ਮਾਡਲ ਸੂਬਾ ਬਣਾਵਾਂਗੇ ਕਿ ਪੂਰਾ ਦੇਸ਼ ਇਸ ਨੂੰ ਵੇਖੇਗਾ। ਅਸੀਂ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਣ ਲਈ ਡਟ ਕੇ ਉਪਰਾਲੇ ਕਰਾਂਗੇ।
क्योंकि पंजाब के इन सभी हमारे साथियों ने बहुत मेहनत की दिल्ली की गलियों में, तो एक तो इनका धन्यवाद, बहुत अच्छे से चुनाव लड़ा, इनका शुक्रिया अदा किया गया। क्योंकि पंजाब में हमारी सरकार जो है वो लोगों के हित में बहुत काम कर रही है, चाहे वो बिजली के क्षेत्र में हो, शिक्षा के क्षेत्र में हो, इंफ्रास्ट्रक्चर के स्टेज, हो, लेवल पे हो, सड़कें बनाने का टीचा हो, टोल प्लाजा जो दो दो साल तीन तीन साल फालतू चल गए थे उनको बंद करने का हो ताकि लोगों का पैसा बचे, और अस्पतालों का काम हो, तो ऑलरेडी हम लोग वहाँ काम कर रहे हैं और इस, इसको और ज़्यादा तेज करना है। और जो दिल्ली का दस साल का, आज भी दिल्ली के लोग हमें यही कहते हैं कि ऐसे काम पहले पचहत्तर साल में हमने कभी सुने नहीं, ना ही देखे हैं, जितने आम आदमी पार्टी ने दिल्ली में किए। बाकी हार जीत चलती रहती है, वो ऐसी कोई बात नहीं है। तो अभी दिल्ली की टीम का तजर्बा वो हम पंजाब में भी इस्तेमाल करेंगे। मिलके काम करना है। हमारी पार्टी काम के नाम पे जानी जाती है। हम किसी धर्म की या गुंडागर्दी की या ये पैसे बांटने की ये वाली राजनीति नहीं करते। और दिल्ली के लोगों का जो फतवा है वो भी सर माथे पे है। और आज सब हम इकट्ठे मिलके, आज सारी पूरी हमारी दिल्ली की टीम भी सारी यहाँ पे थी, तो यही एक तहैया किया है कि हम पंजाब को, दो साल पड़े हैं अभी, पंजाब को एक ऐसा मॉडल बना देंगे कि उसको पूरे देश को दिखाएंगे, चाहे वो शहरों की तरक्की हो, चाहे गांवों की हो, चाहे वो व्यापार में हो, चाहे वो दुकानदार का हो, चाहे किसानों का हो। तो पंजाब को एक मॉडल स्टेट बना के हम लोग जो है वो पूरे देश को दिखाएंगे।
ਉਧਰ ਮੀਟਿੰਗ ਤੋਂ ਬਾਅਦ ਆਪ ਆਗੂਆਂ ਨੇ ਕਿਹਾ ਕਿ ਭਾਜਪਾ ਨੇ ਸਾਰੀਆਂ ਸੰਸਥਾਵਾਂ ਵਰਤ ਕੇ ਗੁੰਡਾਗਰਦੀ ਦੇ ਸਹਾਰੇ ਇਹ ਚੋਣ ਜਿੱਤੀ ਹੈ, ਫਿਰ ਵੀ ਲੋਕਾਂ ਦਾ ਫਤਵਾ ਸਿਰ ਮੱਥੇ ਹੈ, ਅਸੀਂ ਲਗਾਤਾਰ ਲੋਕਾਂ ਦੀ ਸੇਵਾ ਕਰਦੇ ਰਹਾਂਗੇ। ਵਿਰੋਧੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਟੁੱਟਣ ਦੇ ਬਿਆਨਾਂ ਨੂੰ ਮੁੱਖ ਮੰਤਰੀ ਮਾਨ ਨੇ ਹਾਸੋਹੀਣਾ ਕਰਾਰ ਦਿੱਤਾ ਹੈ। ਮੁੱਖ ਮੰਤਰੀ ਨੇ ਪ੍ਰਤਾਪ ਬਾਜਵਾ ਅਤੇ ਖਹਿਰਾ ਤੇ ਤੰਜ ਕੱਸਦਿਆਂ ਕਿਹਾ ਕਿ ਪਾਰਟੀ ਬਦਲਣ ਦਾ ਕਲਚਰ ਕਾਂਗਰਸ ਵਿੱਚ ਹੈ। ਉਹਨਾਂ ਕਿਹਾ ਕਿ ਅਸੀਂ ਨਫ਼ਰਤ ਤੇ ਬਦਲੇ ਦੀ ਕਾਰਵਾਈ ਵਿੱਚ ਯਕੀਨ ਨਹੀਂ ਕਰਦੇ। ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ kejriwal ਨਾਲ ਹੋਈ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਨੇ ਵਿਰੋਧੀਆਂ ਨੂੰ ਕਰੜੇ ਹੱਥੀਂ ਲਿਆ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਪਾਰਟੀ ਛੱਡਣ ਤੇ ਕਾਂਗਰਸ ਵਿੱਚ ਸ਼ਾਮਲ ਹੋਣ ਦੇ ਪ੍ਰਤਾਪ ਬਾਜਵਾ ਦੇ ਬਿਆਨ ਨੂੰ ਮੁੱਖ ਮੰਤਰੀ ਨੇ ਹਾਸੋਹੀਣਾ ਦੱਸਿਆ। ਮੁੱਖ ਮੰਤਰੀ ਨੇ ਕਿਹਾ ਕਿ ਬਾਜਵਾ ਤਾਂ ਅਜਿਹੀਆਂ ਗੱਲਾਂ ਕਰਦੇ ਹੀ ਰਹਿੰਦੇ ਨੇ, ਪਾਰਟੀ ਬਦਲਣ ਦਾ ਕਲਚਰ ਕਾਂਗਰਸ ਵਿੱਚ ਹੈ, ਸਾਡੇ 'ਚ ਨਹੀਂ। ਇਸ ਦੌਰਾਨ ਉਹਨਾਂ ਸੁਖਪਾਲ ਖਹਿਰਾ ਤੇ ਵੀ ਤੰਜ ਕੱਸਿਆ।
<laughs> इनको बोलने दो जी, इनका काम है जी, इनका बस। हमने अपने खून पसीने से पार्टी बनाई है जी, ठीक है ना। तो हमने अपने मतलब मेहनत करके घर घर जाके, गलियों में जाके, गांव में जाके, कस्बों में, शहरों में जाके हमने पार्टी बनाई। तो हम ऐसे असल में ना उनको उनके यहाँ कल्चर है इधर जाने का, कभी उधर आने का, कभी वापस आने का। मतलब एक उनका नेता है, वो ढोल बजा रहा था कि कि आम आदमी पार्टी हार गई, तो नीचे कमेंट आ रहे थे कि भाई साहब, ये जीरो जीरो पे ढोल बजा रहे हो जी, कि आपकी जीरो आई है तीसरी बार। तो अपना फिक्र नहीं करते, दूसरों में नुक्स निकालते रहते हैं। अरे एक कहने दो इनको, कहने दो। नहीं नहीं, ਕੋਈ ਇਸ ਤਰ੍ਹਾਂ ਅਸੀਂ ਵੈਂਡੇਟਾ ਪੋਲਿਟਿਕਸ ਨਹੀਂ ਕਰਦੇ। ਜੋ ਜਦੋਂ ਜਿਹੜਾ ਰੂਲ ਹੈ, ਰੂਲ ਹੈ। ਜਿਹੜਾ ਜਦੋਂ ਆਸ਼ੂ ਤੇ ਪਰਚਾ ਹੋਇਆ ਸੀ ਤਾਂ ਉਹ ਵੀ ਬਿੱਟੂ ਦਾ ਦੋਸਤ ਸੀਗਾ ਤੇ ਬਾਅਦ ਦੇ ਵਿੱਚ ਆਪਸ ਚ ਲੜ ਪਏ, ਉਹ ਛੱਡ ਕੇ ਕਿਧਰੇ ਹੋਰ ਚਲਾ ਗਿਆ, ਠੀਕ ਹੈ ਨਾ? ਸੋ ਇਸ ਕਰਕੇ ਅਸੀਂ ਕੋਈ ਬਦਲੇ ਦੀ ਨਾ ਹੀ ਕੋਈ ਝੂਠੇ ਪਰਚੇ। ਇਹੀ ਤਾਂ ਤੁਸੀਂ ਜਾ ਕੇ ਪੰਜਾਬ 'ਚ ਪੁੱਛ ਲਿਓ ਕਿ ਪੁਲਿਸ ਵਾਲਿਆਂ ਨੂੰ ਪੁੱਛ ਲਿਓ ਕਿ ਤੁਹਾਨੂੰ ਕੀ ਰਾਹਤ ਹੈ, ਉਹ ਕਹਿਣਗੇ ਜੀ ਘੱਟੋ ਘੱਟ ਸਾਨੂੰ ਕੋਈ ਇਹ ਨਹੀਂ ਕਹਿੰਦੇ ਵੀ ਇਹਨੂੰ ਫੜ ਲਓ, ਇਹਨੂੰ ਛੱਡ ਦਿਓ, ਇਹਦੇ ਤੇ ਪਰਚਾ ਪਾ ਦਿਓ, ਇਹਦਾ ਪਰਚਾ ਕੈਂਸਲ ਕਰ ਦਿਓ। ਇਹ ਇਹ ਸਾਡਾ ਕਲਚਰ ਨਹੀਂ ਹੈ, ਸਾਡਾ ਨਾ ਹੀ ਪਾਰਟੀ ਦਾ ਕੋਈ ਏਜੰਡਾ ਇਸ ਤਰ੍ਹਾਂ।
ਮੁੱਖ ਮੰਤਰੀ ਨੇ ਕਿਹਾ ਕਿ ਦਿੱਲੀ ਚੋਣਾਂ ਵਿੱਚ ਭਾਜਪਾ ਨੇ ਪੂਰੀ ਗੁੰਡਾਗਰਦੀ ਕੀਤੀ ਹੈ। ਨਤੀਜਾ ਜੋ ਵੀ ਆਇਆ ਹੋਵੇ, ਅਸੀਂ ਇਸ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ। ਅਸੀਂ ਬਦਲੇ ਦੀ ਕਾਰਵਾਈ ਵਿੱਚ ਯਕੀਨ ਨਹੀਂ ਕਰਦੇ।
नहीं, देखो, बात यह है, ये तो आपको भी पता होगा कि कितनी गुंडागर्दी यहाँ पे और कितना पैसा यहाँ पे चला बीजेपी की तरफ से। हम हर चौथे पांचवें घंटे हमें इलेक्शन कमीशन के पास जाना पड़ता था, सर जी, हम जैकेट बांट रहे हैं, यहाँ शू बांट रहे हैं, यहाँ चेनियां बांट रहे हैं, यहाँ हमारे वोट कटवा रहे हैं, अपने फर्जी वोट बनवा रहे हैं। इस लेवल पे आ, आके मतलब उन्होंने काम किया है, ठीक है ना? खैर, रिजल्ट है, रिजल्ट आ गया, उस उसको हम आ, मतलब उस सर माथे पे लेंगे। लेकिन पंजाब में हमने पहले भी जो इलेक्शन लड़ी है, जितनी भी दो हज़ार चौदह से लड़ते आ रहे हैं, चौदह, उसके बाद सत्रह, फिर उन्नीस, फिर बाईस, है ना? कुछ बाई इलेक्शन भी लड़ी, पंचायत की इलेक्शन भी हुई। तो हमने तो कभी ऐसा नहीं किया कि किसी का पर्चा भरने ना दो या ये वो ढिमका इमका। ये काम हम नहीं करते। हम तो प्यार से जीतने वाले हैं, हम हम डंडे वाले नहीं।
ਬੇਸ਼ੱਕ ਮੁੱਖ ਮੰਤਰੀ ਮਾਨ ਨੇ ਵਿਰੋਧੀਆਂ ਨੂੰ ਮੋੜਵਾਂ ਜਵਾਬ ਦਿੱਤਾ ਹੈ, ਪਰ ਭਾਜਪਾ ਤੇ ਕਾਂਗਰਸ ਦੇ ਆਗੂ ਛੇਤੀ ਹੀ ਆਪ ਵਿਧਾਇਕਾਂ ਦੇ ਟੁੱਟਣ ਦਾ ਲਗਾਤਾਰ ਦਾਅਵਾ ਕਰ ਰਹੇ ਨੇ। ਫਿਲਹਾਲ ਵੇਖਣਾ ਹੋਵੇਗਾ ਕਿ ਆਉਂਦੇ ਦਿਨਾਂ ਵਿੱਚ ਸੂਬੇ ਦੀ ਸਿਆਸਤ ਵਿੱਚ ਕੀ ਹਲਚਲ ਹੁੰਦੀ ਹੈ। ਦਿੱਲੀ ਵਿਖੇ ਪੰਜਾਬ ਦੇ ਵਿਧਾਇਕਾਂ ਅਤੇ ਮੰਤਰੀਆਂ ਨਾਲ kejriwal ਦੀ ਮੀਟਿੰਗ ਤੇ ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਤੰਜ ਕੱਸਿਆ। ਉਹਨਾਂ ਕਿਹਾ ਕਿ ਹਾਰ ਦਿੱਲੀ ਵਿੱਚ ਹੋਈ ਹੈ ਤੇ ਉਹ ਮੀਟਿੰਗ ਪੰਜਾਬ ਦੇ ਵਿਧਾਇਕਾਂ ਨਾਲ ਕਰ ਰਹੇ ਨੇ। ਔਜਲਾ ਨੇ ਦਾਅਵਾ ਕੀਤਾ ਕਿ ਆਪ ਦੇ ਪੱਚੀ ਤੋਂ ਤੀਹ ਵਿਧਾਇਕ ਸਾਡੇ ਸੰਪਰਕ ਵਿੱਚ ਨੇ। ਦਿੱਲੀ ਵਿਖੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ kejriwal ਵੱਲੋਂ ਪੰਜਾਬ ਦੇ ਵਿਧਾਇਕਾਂ ਅਤੇ ਮੰਤਰੀਆਂ ਨਾਲ ਹੋਈ ਮੀਟਿੰਗ ਤੇ ਵਿਰੋਧੀ ਤੰਜ ਕੱਸ ਰਹੇ ਨੇ। ਕਾਂਗਰਸ ਦੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਦਿੱਲੀ ਵਿੱਚ ਹਾਰ ਹੋਈ ਹੈ ਤੇ ਉਹ ਮੀਟਿੰਗ ਪੰਜਾਬ ਦੇ ਵਿਧਾਇਕਾਂ ਨਾਲ ਕਰ ਰਹੇ ਨੇ, ਇਸ ਦੇ ਵੱਖਰੇ ਮਾਇਨੇ ਨੇ, ਕਿਉਂਕਿ ਆਪ ਦੇ ਪੰਜਾਬ ਅਤੇ ਦਿੱਲੀ ਦੋਵੇਂ ਮਾਡਲ ਫੇਲ ਸਾਬਤ ਹੋਏ ਨੇ। ਪੰਜਾਬ ਦੇ ਲੋਕ ਇਹਨਾਂ ਤੋਂ ਤੰਗ ਆ ਚੁੱਕੇ ਨੇ। ਉਹ ਜਿੰਨੀ ਮਰਜ਼ੀ ਮੀਟਿੰਗਾਂ ਕਰਨ, ਇਸ ਨਾਲ ਕੋਈ ਫਰਕ ਨਹੀਂ ਪਵੇਗਾ।
नहीं, ठीक है, पार्टी है उनकी, वो बैठक करें, लेकिन तुरंत जब दिल्ली हारने के बाद वो बैठक करने तो इसका कोई मीनिंग और अलग अलग भी निकलते हैं।
तो मंथन तो दिल्ली हारने का दिल्ली के लोगों को बुला के कीजिए, जो इलेक्शन लड़ रहे थे, जो आपकी पार्टी वहां काम कर रही थी, उनके मंथन कीजिए। अब हारे दिल्ली हैं तो विधायक पंजाब के बुला लें जी, इधर आके बैठिए, उसका क्या मतलब है? तो यदि देखिए पंजाब, इनके दोनों मॉडल फेल हो चुके हैं, delhi model भी फेल हो गया है, Punjab model भी फेल हो गया है। तो ये बातें अब जो चर्चा में विषय यही है कि शायद kejriwal जी चाहते हैं मैं मुख्यमंत्री बन जाऊं या कोई और तब्दीली चाहते हैं। तो ये चर्चा जो है ये कहीं ना कहीं तो वहीं से निकल के आती है आप लोगों से, आप जो बड़े बड़े जर्नलिस्ट बात करते हो तो ये बातें उधर से ही निकल के आ रही है। तो पंजाब एक ऐसी स्टेट है यहाँ समर्थ लोग बहुत है राजनीति में, तो यदि ये चाहेंगे भी वहां जाना तो मेरा ख्याल पंजाब ये बात बर्दाश्त नहीं करेगा। तो वहां भी इन्होंने कितने लोग बाहर से लगा रखे हैं, तो वो सारी चीजें जो है जो पिछले समय में हुई है, पंजाब ने एक एक बात को देखा है। और पंजाब एक ऐसा स्टेट है जो उसी समय उसका तुरंत उत्तर भी देता है। आपने देख लिया तीन महीने बाद ये लोकसभा की इलेक्शन हार गए, उसके बाद सरपंच की इलेक्शन हाई कोर्ट के ऑर्डर पे हुई है, काउंसलर की इलेक्शन हाई कोर्ट के ऑर्डर पे हुई है, काउंसलर की इलेक्शन में भी, मेयर की इलेक्शन में भी इन्होंने कैसे आ, मतलब हॉर्स ट्रेडिंग की है वो सब जानते हैं। तो पंजाब की जनता का मन इनसे उठ चुका है। अब ये बैठक एक करें चाहे दो करें, इसका कोई बहुत ज्यादा असर होने वाला नहीं है।
ਔਜਲਾ ਨੇ ਕਿਹਾ ਕਿ ਮੁੱਖ ਮੰਤਰੀ ਜੋ ਮਰਜ਼ੀ ਦਾਅਵਾ ਕਰਨ, ਆਮ ਆਦਮੀ ਪਾਰਟੀ ਦੇ ਪੱਚੀ ਤੋਂ ਤੀਹ ਵਿਧਾਇਕ ਹਾਲੇ ਵੀ ਸਾਡੇ ਟੱਚ ਵਿੱਚ ਨੇ।
देखो, मैंने भी बात हुई है, ये पच्चीस तीस के करीब इन विधायक इनके टच में है। विधायक तो पहले ही इन, इनका मन उठ चुका है। जब सीएम साहब हॉस्पिटल में थे, उनको थोड़ी प्रॉब्लम आई थी लिवर की, तो वहां फोर्टिस में तो मेरा ख्याल कोई भी विधायक उनका हालचाल जानने के लिए नहीं गया था। तो ये तो इनका चलो अंदरून मामला है, हम इस बात में नहीं कहेंगे, वो पार्टी के लिहाज से जो करना करता है करें अपना। लेकिन जो जनता है, जनता ने ये मन बना चुका है, चाहे ये दो बैठक करें तीन करें, कि delhi model भी फेल है और Punjab model भी फेल है।
ਕਾਂਗਰਸ ਦੇ ਵੱਡੇ ਆਗੂ ਲਗਾਤਾਰ ਆਪ ਵਿਧਾਇਕਾਂ ਦੇ ਟੁੱਟਣ ਦਾ ਦਾਅਵਾ ਕਰ ਰਹੇ ਨੇ। ਇਹਨਾਂ ਦਾਅਵਿਆਂ ਵਿੱਚ ਕਿੰਨਾ ਕੁ ਦਮ ਹੈ, ਇਹ ਤਾਂ ਸਮਾਂ ਦੱਸੇਗਾ, ਪਰ ਦਿੱਲੀ ਚੋਣਾਂ ਵਿੱਚ ਆਪ ਦੀ ਹਾਰ ਨੇ ਸੂਬੇ ਦੀ ਸਿਆਸਤ ਵਿੱਚ ਗਰਮੀ ਹੋਰ ਵਧਾ ਦਿੱਤੀ ਹੈ। kejriwal ਦੀ ਪੰਜਾਬ ਦੇ ਵਿਧਾਇਕਾਂ ਨਾਲ ਹੋਈ ਮੀਟਿੰਗ ਤੇ ਐਮਪੀ ਸੁਖਜਿੰਦਰ ਰੰਧਾਵਾ ਨੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਵਿਧਾਇਕਾਂ ਨੂੰ ਕਿਸੇ ਹੋਰ ਪਾਸੇ ਜਾਂਦੇ ਵੇਖ ਕੇ ਇਹ ਮੀਟਿੰਗ ਸੱਦੀ ਗਈ ਸੀ। ਰੰਧਾਵਾ ਨੇ ਦਾਅਵਾ ਕੀਤਾ ਕਿ ਛੇਤੀ ਹੀ ਪੰਜਾਬ ਵਿੱਚ ਮੱਧਕਾਲੀ ਚੋਣਾਂ ਹੋ ਸਕਦੀਆਂ ਨੇ। kejriwal ਦੀ ਪੰਜਾਬ ਦੇ ਵਿਧਾਇਕਾਂ ਨਾਲ ਹੋਈ ਮੀਟਿੰਗ ਤੇ ਕਾਂਗਰਸ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨੂੰ ਸੂਬੇ ਦੀ ਚਿੰਤਾ ਨਹੀਂ ਹੈ, ਗੈਂਗਸਟਰਵਾਦ ਅਤੇ ਅਪਰਾਧ ਲਗਾਤਾਰ ਵਧਦੇ ਜਾ ਰਹੇ ਨੇ, ਪਰ ਮੁੱਖ ਮੰਤਰੀ ਮਾਨ ਨੂੰ ਇਸ ਦੀ ਕੋਈ ਪਰਵਾਹ ਨਹੀਂ। ਪੰਜਾਬ ਦੇ ਮੁੱਖ ਮੰਤਰੀ ਕੱਟੜਪੰਥੀਆਂ ਬਾਰੇ ਕੁਝ ਨਹੀਂ ਬੋਲ ਰਹੇ, ਸਗੋਂ ਉਹ ਲਗਾਤਾਰ ਦਿੱਲੀ ਵਿੱਚ ਡਟੇ ਹੋਏ ਨੇ। ਰੰਧਾਵਾ ਨੇ ਕਿਹਾ ਕਿ ਛੇਤੀ ਹੀ ਪੰਜਾਬ ਵਿੱਚ ਸਰਕਾਰ ਡਿੱਗ ਸਕਦੀ ਹੈ।
देखिए, दो दिन आठ को इलेक्शन हुआ और दो दिन में हलचल मच जानी, ये कहीं ना कहीं उनके लिए खतरे की घंटी तो है।
और इतनी जल्दी ए, उनको मीटिंग बुलाना, तो मेरा ख्याल है कि वो जल्दी टूट जाएंगे। जो हम मैंने कल भी कहा था कि पंजाब में मिड टर्म पोल आएंगे, तो आज की मीटिंग जो इतनी जल्दी और इतनी घबराहट में बुलाना और पूरे के पूरे एम एल एज़ को, जब पार्टी हारती है मंथन तो होता है, वहाँ की स्टेट का होता है, दूसरी स्टेट का नहीं होता। तो उन्होंने ये देख लिया कि कहीं दिल्ली में जो हुआ है वो पंजाब में ना हो जाए। दो साल पड़े हैं, पर मैं एक बात कहता हूँ कि जितना वहाँ घबराहट है उनके एम एल एज़ में, वो नहीं चल पाएंगे। जो पंजाब के हालात हैं इस टाइम, गैंगस्टरिज्म, टेररिज्म, जहाँ का चीफ मिनिस्टर वहाँ दीवार पर लिखा हो कि खालिस्तान जिंदाबाद, जहाँ उसका झंडा खालिस्तानियों का बनाकर चले जाएं, तो चीफ मिनिस्टर वहाँ इतना कावर्ड है कि वो वहाँ से भाग ही गया, ये फ्लैग होस्टिंग के झंडा फहराने से ही भाग गया। उसको कहना चाहिए था कि अगर खालिस्तानी में दम है तो मैं झंडा फहरा रहा हूँ, जरूरत है तो आओ। ये हमारा पंजाब का चीफ मिनिस्टर नहीं कह सका। पंजाब की धरती जो है वो ब्रेव और मर्दों को पसंद करती है, ऐसे डरपोकों को पसंद नहीं करती।
ਰੰਧਾਵਾ ਦੇ ਦਾਅਵਿਆਂ ਵਿੱਚ ਕਿੰਨਾ ਕੁ ਦਮ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਫਿਲਹਾਲ ਵੇਖਣਾ ਹੋਵੇਗਾ ਕਿ ਰੰਧਾਵਾ ਦੇ ਇਸ ਬਿਆਨ ਤੇ ਆਮ ਆਦਮੀ ਪਾਰਟੀ ਦਾ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ। gaini harpreet singh ਨੂੰ ਹਟਾਏ ਜਾਣ ਦੇ ਤਰੀਕੇ ਦੀ ਸੀਨੀਅਰ akali ਆਗੂ ਪਰਮਿੰਦਰ ਢੀਂਡਸਾ ਨੇ ਨਿਖੇਧੀ ਕੀਤੀ ਹੈ। ਢੀਂਡਸਾ ਨੇ sukhbir badal ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ gaini harpreet singh ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਬਾਦਲ ਪਰਿਵਾਰ ਦੀ ਸ਼ਰਮਨਾਕ ਕਾਰਵਾਈ ਹੈ। gaini harpreet singh ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਹਟਾਏ ਜਾਣ ਦੇ ਤਰੀਕੇ ਦੀ ਸੀਨੀਅਰ akali ਆਗੂ ਪਰਮਿੰਦਰ ਢੀਂਡਸਾ ਨੇ ਨਿਖੇਧੀ ਕੀਤੀ ਹੈ। ਢੀਂਡਸਾ ਨੇ ਇਸ ਮਾਮਲੇ ਵਿੱਚ sukhbir badal ਨੂੰ ਵੀ ਕਰੜੇ ਹੱਥੀਂ ਲਿਆ। ਢੀਂਡਸਾ ਨੇ ਕਿਹਾ ਕਿ ਸੁਖਬੀਰ ਆਪਣੇ ਕੀਤੇ ਗੁਨਾਹਾਂ ਅਤੇ ਗਲਤੀਆਂ ਤੋਂ ਸਿੱਖਿਆ ਨਹੀਂ ਲੈ ਰਹੇ, ਸਗੋਂ ਹੋਰ ਗੁਨਾਹ ਕਰ ਰਹੇ ਨੇ। ਉਹਨਾਂ ਨੂੰ ਸਿਰਫ ਸੱਤਾ ਦੀ ਭੁੱਖ ਹੈ। ਜਥੇਦਾਰ gaini harpreet singh ਜੀ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਬਾਦਲ ਪਰਿਵਾਰ ਦੀ ਸ਼ਰਮਨਾਕ ਕਾਰਵਾਈ ਹੈ।
ਕੱਲ੍ਹ gaini harpreet singh ਜੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਤੇ ਮੈਂ ਸਮਝਦਾ ਜਿੰਨਾ ਵੀ ਇਸ ਫੈਸਲੇ ਦਾ ਵਿਰੋਧ ਕੀਤਾ ਜਾਵੇ, ਜਿੰਨਾ ਇਹਨੂੰ ਮਾੜਾ ਕਿਹਾ ਜਾਵੇ, ਓਨਾ ਘੱਟ ਹੈ।
ਭਾਵੇਂ ਸਭ ਨੂੰ ਇਹ ਗੱਲ ਦੀ ਜਾਣਕਾਰੀ ਸੀ ਕਿ sgpc ਤੇ ਬਾਦਲ ਪਰਿਵਾਰ ਇਹ ਮਨ ਬਣਾ ਬੈਠੇ ਨੇ ਕਿ gaini harpreet singh ਨੂੰ ਇਸ ਅਹੁਦੇ ਤੋਂ ਹਟਾਉਣਾ, ਪਰ ਮੈਂ ਸਮਝਦਾ ਜਿਸ ਤਰੀਕੇ ਨਾਲ ਹਟਾਇਆ ਗਿਆ ਹੈ, ਇਸ ਤਰੀਕੇ ਨਾਲ ਤਾਂ ਕੋਈ ਸਰਕਾਰੀ ਮੁਲਾਜ਼ਮ ਨੂੰ ਵੀ ਆਪਦੇ ਅਹੁਦੇ ਤੋਂ ਨਹੀਂ ਹਟਾਉਂਦਾ। ਜਿਹੜਾ ਹੈ ਮੈਂ ਸਮਝਦਾ ਆਪਾਂ ਜਾਣਦੇ ਹੀ ਹਾਂ ਕਿ ਇੱਕ ਜਿਹੜੀ ਹੈ ਇੱਕ ਦੁਸ਼ਮਣੀ ਹੀ ਉਹਨਾਂ ਨੇ ਆਪਦੀ ਕੱਢੀ ਹੈ। ਜੋ ਕੁਛ ਦੋ ਦਸੰਬਰ ਨੂੰ ਹੋਇਆ ਅਕਾਲ ਤਖਤ ਸਾਹਿਬ ਤੇ, ਉਸ ਗੱਲ ਨੂੰ ਬਾਦਲ ਪਰਿਵਾਰ ਮੈਂ ਸਮਝਦਾ ਭੁਲਾ ਨਹੀਂ ਸਕਿਆ ਤੇ ਉਸ ਰੰਜਿਸ਼ ਦੇ ਵਿੱਚ ਉਹ ਸਾਰਾ ਦੋਸ਼ ਉਹਨਾਂ ਨੇ gaini harpreet singh ਤੇ ਮੜ੍ਹਦੇ ਹੋਏ ਉਹ ਗੁੱਸਾ ਇਹਨਾਂ ਨੇ ਕੱਲ੍ਹ ਦੇ ਫੈਸਲੇ ਦੇ ਵਿੱਚ ਜਿਹੜਾ ਸਾਫ਼ ਝਲਕਦਾ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਜੋ ਪਿਛਲੇ ਸਮੇਂ 'ਚ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਜੋ ਵੀ ਇਨਕੁਆਇਰੀ ਹੈ ਕਿਸੇ ਵੀ ਸਿੰਘ ਸਾਹਿਬ ਦੀ, ਜਥੇਦਾਰ ਸਾਹਿਬ ਦੀ, ਉਹ sgpc ਨਹੀਂ ਕਰ ਸਕਦੀ, sgpc ਕੋਲ ਕੋਈ ਅਧਿਕਾਰ ਨਹੀਂ ਤੇ ਨਾ ਹੀ sgpc ਇਸ ਤਰੀਕੇ ਦੇ ਨਾਲ ਕੋਈ ਫੈਸਲਾ ਲੈ ਸਕਦੀ ਹੈ। ਤੇ ਕੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਨਣ ਤੋਂ ਮੁਨਕਰ ਹੋ ਗਈ? ਬਾਦਲ ਪਰਿਵਾਰ ਦਾ ਗੁਲਾਮ ਬਣ ਕੇ ਜਿਹੜੇ sgpc ਮੈਂਬਰ, ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ, ਜਿਨ੍ਹਾਂ ਨੇ ਇਸ ਫੈਸਲੇ ਨੂੰ ਅੰਜਾਮ ਦਿੱਤਾ ਹੈ, ਇਹਨਾਂ ਨੂੰ ਲੋਕਾਂ ਨੂੰ ਜਵਾਬ ਦੇਣਾ ਪਊਗਾ।
ਢੀਂਡਸਾ ਨੇ ਕਿਹਾ ਕਿ ਸੁਖਬੀਰ ਅਤੇ ਉਹਨਾਂ ਦੇ ਸਾਥੀ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਾਂ ਦੀ ਪਾਲਣਾ ਨਹੀਂ ਕਰ ਰਹੇ। ਜਥੇਦਾਰ ਸਾਹਿਬਾਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਖਨੌਰੀ ਸਰਹੱਦ ਤੇ ਡਟੇ ਕਿਸਾਨ ਆਗੂ ਬੁੱਧਵਾਰ ਨੂੰ ਹੋਣ ਵਾਲੀ ਐਸਕੇਐਮ ਦੀ ਮੀਟਿੰਗ ਵਿੱਚ ਸ਼ਿਰਕਤ ਨਹੀਂ ਕਰਨਗੇ। ਇਸ ਬਾਰੇ ਖਨੌਰੀ ਸਰਹੱਦ ਤੋਂ ਕਿਸਾਨ ਆਗੂਆਂ ਨੇ ਜਾਣਕਾਰੀ ਸਾਂਝੀ ਕੀਤੀ। ਆਗੂਆਂ ਨੇ ਕਿਹਾ ਕਿ ਸਾਡੇ ਕੁਝ ਪ੍ਰੋਗਰਾਮ ਪਹਿਲਾਂ ਤੋਂ ਤੈਅ ਹਨ, ਅਸੀਂ ਇਸ ਮੀਟਿੰਗ ਵਿੱਚ ਸ਼ਾਮਲ ਹੋਣ ਵਿੱਚ ਅਸਮਰਥ ਹਾਂ। ਦੱਸਣਯੋਗ ਹੈ ਕਿ ਇਸ ਮੀਟਿੰਗ ਵਿੱਚ ਕਿਸਾਨ ਜਥੇਬੰਦੀਆਂ ਨੇ ਏਕਤਾ ਮਤੇ ਤੇ ਚਰਚਾ ਕਰਨੀ ਸੀ। ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਤੋਂ ਪਹਿਲਾਂ ਹੀ ਖਨੌਰੀ ਸਰਹੱਦ ਤੋਂ ਕਿਸਾਨ ਜਥੇਬੰਦੀਆਂ ਦਾ ਅਹਿਮ ਫੈਸਲਾ ਆਇਆ ਹੈ। ਬੁੱਧਵਾਰ ਨੂੰ ਹੋਣ ਵਾਲੀ ਐਸਕੇਐਮ ਦੀ ਮੀਟਿੰਗ ਵਿੱਚ ਖਨੌਰੀ ਮੋਰਚੇ ਦੇ ਆਗੂ ਸ਼ਿਰਕਤ ਨਹੀਂ ਕਰਨਗੇ। ਇਸ ਬਾਰੇ ਖਨੌਰੀ ਸਰਹੱਦ ਤੋਂ ਕਿਸਾਨ ਆਗੂ ਅਭਿਮਨਿਊ ਕੋਹਾੜ ਤੇ ਸੁਖਦੇਵ ਸਿੰਘ ਹਰਦੋ ਝੰਡੇ ਨੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਸਾਡੇ ਕੁਝ ਪ੍ਰੋਗਰਾਮ ਪਹਿਲਾਂ ਤੋਂ ਤੈਅ ਸੀ, ਇਸ ਲਈ ਅਸੀਂ ਇਸ ਮੀਟਿੰਗ ਵਿੱਚ ਸ਼ਿਰਕਤ ਨਹੀਂ ਕਰਾਂਗੇ। ਇਸ ਦੌਰਾਨ ਕਿਸਾਨ ਆਗੂਆਂ ਨੇ ਕਿਹਾ ਕਿ ਅਸੀਂ ਮਾਹਿਰਾਂ ਨਾਲ ਵੀ ਚਰਚਾ ਕਰ ਰਹੇ ਹਾਂ ਤਾਂ ਜੋ ਚੌਦਾਂ ਫਰਵਰੀ ਦੀ ਮੀਟਿੰਗ ਵਿੱਚ ਕਿਸਾਨਾਂ ਦਾ ਪੱਖ ਮਜ਼ਬੂਤੀ ਨਾਲ ਕੇਂਦਰ ਅੱਗੇ ਰੱਖਿਆ ਜਾ ਸਕੇ।
ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਗਰ ਸਾਡੇ ਸਾਥੀ ਜਿਹੜੇ ਆ ਸਾਡੇ ਫੋਰਮਾਂ ਨਾਲ ਸਲਾਹ ਮਸ਼ਵਰਾ ਕਰਕੇ ਡੇਟ ਦਿੰਦੇ, ਕਿਉਂਕਿ ਉਹਨਾਂ ਦੀ ਮੀਟਿੰਗ ਤੋਂ ਪਹਿਲਾਂ ਹੀ ਚੌਵੀ ਤੋਂ ਪਹਿਲਾਂ ਆਪਾਂ ਜਿਹੜੇ ਆ ਗਿਆਰਾਂ, ਬਾਰਾਂ ਔਰ ਤੇਰਾਂ ਦੇ ਅੰਦੋਲਨ ਦੇ ਇੱਕ ਸਾਲ ਪੂਰਾ ਹੋਣ ਦੇ ਪ੍ਰੋਗਰਾਮ ਆ ਉਹ ਦੇ ਚੁੱਕੇ ਸੀਗੇ। ਔਰ ਸਾਡੀ ਜਿਹੜੀ ਆ ਐਮਐਸਪੀ ਦੇ ਉੱਪਰ ਜਿਹੜੀ ਆ ਦੇਸ਼ ਦੇ ਐਕਸਪਰਟਾਂ ਨਾਲ ਜਿਹੜੀਆਂ ਮੀਟਿੰਗਾਂ ਉਹ ਜਾਰੀ ਨੇ, ਕਿਉਂਕਿ ਚੌਦਾਂ ਨੂੰ ਜਿਹੜੀ ਸਾਡੀ ਸਰਕਾਰ ਕੋਲ ਮੀਟਿੰਗ ਆ ਉਹਦੇ ਵਾਸਤੇ ਸਾਡੀ ਤਿਆਰੀ ਜਿਹੜੀ ਆ ਪੂਰੇ ਜ਼ੋਰਾਂ ਤੇ ਚੱਲ ਰਹੀ ਆ। ਸੋ ਮੈਨੂੰ ਲੱਗਦਾ ਕਿ ਕੱਲ੍ਹ ਵੀ ਜਿਹੜੀ ਖਨੌਰੀ, ਅੱਜ ਵੀ ਸਾਡੀ ਰਤਨਪੁਰੇ ਮੀਟ ਕਿਸਾਨ ਪੰਚਾਇਤ ਹੈ, ਕੱਲ੍ਹ ਖਨੌਰੀ ਆ, ਪਰਸੋਂ ਸ਼ੰਭੂ ਆ। ਸੋ ਸਾਨੂੰ ਲੱਗਦਾ ਹੈ ਕੱਲ੍ਹ ਜਿਹੜੀ ਬਾਰਾਂ ਵਾਲੀ ਮੀਟਿੰਗ ਆ, ਉਹਦੇ ਸਾਡੀ ਜਿਹੜੀ ਜਾਣ ਦੀ ਜਿਹੜੀ ਆ ਉਹ ਸਮਰੱਥਾ ਨਹੀਂ ਹੈ। ਕੱਲ੍ਹ ਸਾਰੀ ਲੀਡਰਸ਼ਿਪ ਜਿਹੜੀ ਸਾਡੀ ਆ ਉਹ ਉੱਥੇ ਬਿਜ਼ੀ ਰਹੂਗੀ। ਲੇਕਿਨ ਅਸੀਂ ਦੇਸ਼ ਦੇ ਪੂਰੇ ਕਿਸਾਨ ਸੰਗਠਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜੀ ਚੌਦਾਂ ਤਰੀਕ ਨੂੰ ਸਾਡੀ ਸਰਕਾਰ ਨਾਲ ਮੀਟਿੰਗ ਹੋਣ ਜਾ ਰਹੀ ਆ ਐਮਐਸਪੀ ਦੇ ਮੁੱਦੇ ਉੱਪਰ, ਜੋ ਮੇਨ ਸਾਡਾ ਹੈ, ਉਹਦੇ ਉੱਪਰ ਜੋ ਵੀ ਉਹਨਾਂ ਦੇ ਸੁਝਾਅ ਹੋਣ ਉਹ ਸਾਨੂੰ ਖਨੌਰੀ ਬਾਰਡਰ ਤੇ ਆ ਕੇ ਜਾਂ ਟੈਲੀਫੋਨ ਰਾਹੀਂ ਜਿਹੜੇ ਆਪਣੇ ਆਪਣੇ ਸੁਝਾਅ ਜਿਹੜੇ ਜਾਂ ਮੇਲ ਰਾਹੀਂ ਆਪਣੇ ਸੁਝਾਅ ਜਿਹੜੇ ਨੇ ਉਹ ਸਾਨੂੰ ਭੇਜ ਸਕਦੇ ਨੇ, ਔਰ ਆਪਾਂ ਜਿਹੜੇ ਉਹਨਾਂ ਸੁਝਾਵਾਂ ਤੇ ਗੌਰ ਕਰਕੇ ਜਿਹੜਾ ਚੌਦਾਂ ਦੀ ਮੀਟਿੰਗ ਵਿੱਚ ਜਿਹੜਾ ਵਾ ਉਹਨਾਂ ਨੂੰ ਇਨਕਾਰਪੋਰੇਟ ਸ਼ਾਮਲ ਕਰਾਂਗੇ। ਸੋ ਜਿਹੜੀ ਕੱਲ੍ਹ ਵਾਲੀ ਮੀਟਿੰਗ ਆ ਉਹਦੇ ਅਸੀਂ ਜਿਹੜਾ ਵਾ ਐਸਕੇਐਮ ਨਾਨ ਪੋਲੀਟੀਕਲ ਜਿਹੜਾ ਵਾ ਉਹ ਜਾਣ ਤੋਂ ਅਸਮਰੱਥ ਹੈਗਾ।
बारह तारीख वाली मीटिंग में एसकेएम नॉन पॉलिटिकल जाने में असमर्थ है। अभी हम जो एमएसपी गारंटी कानून के अलग अलग पहलुओं पे देश भर के खेती विशेषज्ञों के साथ पूरी विस्तृत विचार चर्चा कर रहे हैं, ताकि किसानों का पक्ष पूरी मजबूती के साथ हम चौदह तारीख की प्रस्तावित मीटिंग में रख पाएं।
ਜ਼ਿਕਰਯੋਗ ਹੈ ਕਿ ਐਸਕੇਐਮ ਦੀ ਬੁੱਧਵਾਰ ਨੂੰ ਹੋਣ ਵਾਲੀ ਮੀਟਿੰਗ ਵਿੱਚ ਕਿਸਾਨ ਜਥੇਬੰਦੀਆਂ ਨੇ ਏਕਤਾ ਮਤੇ ਤੇ ਚਰਚਾ ਕਰਨੀ ਸੀ। ਉਧਰ ਸ਼ੰਭੂ ਮੋਰਚੇ ਨੇ ਇਸ ਮੀਟਿੰਗ ਵਿੱਚ ਸ਼ਾਮਲ ਹੋਣ ਦੀ ਹਾਮੀ ਭਰੀ ਹੈ। ਰਾਜੌਰੀ ਗਾਰਡਨ ਤੋਂ ਭਾਜਪਾ ਵਿਧਾਇਕ ਮਨਜਿੰਦਰ ਸਿਰਸਾ kejriwal ਤੇ ਨਿਸ਼ਾਨਾ ਸਾਧਣ ਦਾ ਕੋਈ ਮੌਕਾ ਨਹੀਂ ਛੱਡ ਰਹੇ। ਪੰਜਾਬ ਦੇ ਵਿਧਾਇਕਾਂ ਨਾਲ kejriwal ਦੀ ਹੋਈ ਮੀਟਿੰਗ ਤੇ ਸਿਰਸਾ ਨੇ ਕਿਹਾ ਕਿ kejriwal ਸੱਤਾ ਤੋਂ ਦੂਰ ਨਹੀਂ ਰਹਿ ਸਕਦੇ, ਉਹ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਸੁਪਨਾ ਵੇਖ ਰਹੇ ਨੇ ਜੋ ਕਦੇ ਵੀ ਪੂਰਾ ਨਹੀਂ ਹੋਵੇਗਾ। ਆਪ ਦੇ ਕੌਮੀ ਕਨਵੀਨਰ ਅਰਵਿੰਦ kejriwal ਬਾਰੇ ਭਾਜਪਾ ਆਗੂ ਮਨਜਿੰਦਰ ਸਿਰਸਾ ਨੇ ਮੁੜ ਤੋਂ ਵੱਡਾ ਬਿਆਨ ਦਿੱਤਾ ਹੈ। ਸਿਰਸਾ ਨੇ ਕਿਹਾ ਕਿ kejriwal ਸੱਤਾ ਦੇ ਆਦੀ ਹੋ ਚੁੱਕੇ ਨੇ, ਦਿੱਲੀ ਹਾਰਨ ਤੋਂ ਬਾਅਦ ਹੁਣ ਉਹ ਪੰਜਾਬ ਦੇ ਮੁੱਖ ਮੰਤਰੀ ਬਣਨ ਦੇ ਸੁਪਨੇ ਦੇਖ ਰਹੇ ਨੇ। ਦਿੱਲੀ ਵਿਖੇ ਪੰਜਾਬ ਦੇ ਵਿਧਾਇਕਾਂ ਦੀ ਮੀਟਿੰਗ ਸ਼ਾਇਦ ਇਸੇ ਲਈ ਸੱਦੀ ਗਈ ਸੀ। ਰਾਜੌਰੀ ਗਾਰਡਨ ਦੇ ਵਿਧਾਇਕ ਸਿਰਸਾ ਨੇ ਕਿਹਾ ਕਿ kejriwal ਆਪਣੀ ਨਾਕਾਮੀ ਦਾ ਸਾਰਾ ਦੋਸ਼ ਮੁੱਖ ਮੰਤਰੀ ਭਗਵੰਤ ਮਾਨ ਤੇ ਮੜ੍ਹਨਾ ਚਾਹੁੰਦੇ ਨੇ। ਉਹ ਕੁਝ ਵੀ ਕਰ ਲੈਣ, ਪਰ ਉਹਨਾਂ ਦਾ ਪੰਜਾਬ ਦਾ ਮੁੱਖ ਮੰਤਰੀ ਬਣਨ ਦਾ ਸੁਪਨਾ ਕਦੇ ਪੂਰਾ ਨਹੀਂ ਹੋਵੇਗਾ।
आज वो कपूरथला हाउस में उन्होंने बैठक बुलाई है पंजाब के एमएलए की। हारे दिल्ली में है, बैठक पंजाब के एमएलए की। क्यों? क्योंकि सपना देख रहे हैं अरविंद kejriwal जी पंजाब के मुख्यमंत्री बनने का। अरविंद kejriwal जी सत्ता के बिना रह नहीं सकते, जी नहीं सकते सत्ता के बिना। जैसे मछली जल के बिना नहीं रह सकती, उसी तरह अरविंद kejriwal जी सत्ता के बिना नहीं रह सकते। उनको लग्जरी में रहने की आदत पड़ गई है, उनको दस लाख की कमोड पे टॉयलेट सीट पर बैठने की आदत पड़ गई है, उनको पच्चीस लाख पे मखमल के कारपेट पे चलने की आदत पड़ गई है, उनको अस्सी लाख की जकूजी में बैठकर आराम करने की आदत पड़ गई है। इसलिए वो ख्वाब देख रहे हैं कि वो पंजाब के मुख्यमंत्री बन जाएंगे। मैं अरविंद kejriwal जी को बताना चाहता हूं, ये ख्वाब तुम्हारी आंखों में टूट जाएंगे, ये अरमान तुम्हारे होंठों पे रूठ जाएंगे। तुम पंजाब की कभी ख्वाब भी मत देखना। पंजाब के लोग गैरतमंद लोग हैं, उन्होंने बड़े बड़ों की अकड़ निकाल दी। अरविंद kejriwal जी गलतफहमी मत रहना। अब वो ये साबित करने पे लगे हैं कि भगवंत मान नालायक हैं, करप्ट हैं, उन्होंने करप्शन नहीं रोकी, उन्होंने नशा नहीं रोका। ये सच है।
बहुत करप्शन हुई है, ये सच है। पंजाब में बहुत नशा है, ये भी सच है कि हजार रुपया बहन बेटियों को नहीं मिला, लेकिन bhagwant maan को हटाकर अरविंद kejriwal बन जाएं, ये सच कभी हो नहीं सकता और ये कभी होने वाला नहीं है। इसलिए अरविंद kejriwal जी, ऐसे सपने देखने बंद कर दो।
ਸਿਰਸਾ ਨੇ ਕਿਹਾ ਕਿ ਪੰਜਾਬ ਦੇ ਲੋਕ ਹੁਣ ਆਪ ਦਾ ਸਾਥ ਨਹੀਂ ਦੇਣਗੇ, ਕਿਉਂਕਿ ਆਪ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ। ਸਿਰਸਾ ਨੇ ਦਾਅਵਾ ਕੀਤਾ ਕਿ ਦਿੱਲੀ ਦੀ ਤਰ੍ਹਾਂ ਪੰਜਾਬ ਵਿੱਚ ਵੀ ਆਮ ਆਦਮੀ ਪਾਰਟੀ ਸੱਤਾ ਤੋਂ ਬਾਹਰ ਹੋਵੇਗੀ। ਕਾਂਗਰਸ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਨੇ ਲੋਕ ਸਭਾ ਵਿੱਚ ਪਾਕਿਸਤਾਨੀ ਡਰੋਨਾਂ ਦਾ ਮੁੱਦਾ ਚੁੱਕਿਆ। ਉਨ੍ਹਾਂ ਕਿਹਾ ਕਿ ਇਹ ਡਰੋਨ ਹਰ ਰੋਜ਼ ਨਸ਼ਾ ਲੈ ਕੇ ਆ ਰਹੇ ਨੇ, ਪਰ ਇਹਨਾਂ ਨੂੰ ਨਕੇਲ ਨਹੀਂ ਪਾਈ ਜਾ ਸਕੀ। ਗ੍ਰਹਿ ਮੰਤਰੀ ਨੂੰ ਇਸ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਕਾਂਗਰਸ ਦੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਲੋਕ ਸਭਾ ਵਿੱਚ ਪਾਕਿਸਤਾਨ ਤੋਂ ਨਸ਼ਾ ਲੈ ਕੇ ਆ ਰਹੇ ਡਰੋਨਾਂ ਦਾ ਮੁੱਦਾ ਚੁੱਕਿਆ। ਉਨ੍ਹਾਂ ਕਿਹਾ ਕਿ ਡਰੋਨ ਐਕਟੀਵਿਟੀ ਪਹਿਲਾਂ ਨਾਲੋਂ ਜ਼ਿਆਦਾ ਹੋ ਚੁੱਕੀ ਹੈ। ਬੀਐਸਐਫ ਨੂੰ ਅਜਿਹੀਆਂ ਗਤੀਵਿਧੀਆਂ ਨੂੰ ਰੋਕਣ ਲਈ ਠੋਸ ਐਕਸ਼ਨ ਲੈਣਾ ਚਾਹੀਦਾ ਹੈ। ਇਸ ਦੇ ਨਾਲ ਹੀ ਰੰਧਾਵਾ ਨੇ ਕਿਹਾ ਕਿ ਸੂਬੇ ਵਿੱਚ ਗੈਂਗਸਟਰਵਾਦ ਵਧਦਾ ਜਾ ਰਿਹਾ ਹੈ ਤੇ ਗੈਂਗਸਟਰ ਸਰਹੱਦ ਪਾਰ ਤੋਂ ਹਥਿਆਰ ਮੰਗਵਾ ਰਹੇ ਨੇ, ਪਰ ਸੂਬਾ ਸਰਕਾਰ ਨੂੰ ਇਸ ਦੀ ਕੋਈ ਚਿੰਤਾ ਨਹੀਂ।
हर रोज पाकिस्तान से अनगिनत ड्रोन्स आ रहे हैं, उनमें इलीगल वेपन्स हैं, उनमें ड्रग है और लोकेशन भेजकर वो जहां भी चाहते हैं बीस किलोमीटर तक वो छोड़ जाते हैं। मेरा ये मैं ये कहना चाहता हूं कि पचास किलोमीटर तक बीएसएफ की इंटरफेरेंस है कि पचास किलोमीटर तक बीएसएफ वहां कंट्रोल कर सकती है। आपने सुना होगा कि पंद्रह किलोमीटर के बीच पुलिस स्टेशन जो हैं, वहां पुलिस चौकीज हैं, उनके ऊपर हैंड ग्रेनेड अटैक्स हुए और वहां की जो हमारी पंजाब गवर्नमेंट है उन्होंने आज तक उनके ऊपर जो भी किया नहीं किया। जो नशा थ्रू गैंगस्टर, गैंगस्टर एंड जो रेडिकल्स हैं दोनों मिल गए हैं। पाकिस्तान, अमेरिका, जर्मनी, वहां रेडिकल्स बैठे हैं। पंजाब के जो गैंगस्टर हैं उनके साथ मिले हुए हैं। पंजाब की गवर्नमेंट इन गैंगस्टर्स के ऊपर कोई कोई काम नहीं कर रही। उल्टा जो गैंगस्टर्स हैं उनकी फैमिलीज को पुलिस प्रोटेक्शन देकर उनको बचा रहे हैं। पंजाब की गवर्नमेंट ये तो कह सकती कहती है कि दिल्ली में गैंगस्टर आ रहे हैं, उनको पंजाब के गैंगस्टर नहीं दिखाई दे रहे।
ਰੰਧਾਵਾ ਨੇ ਮੰਗ ਕੀਤੀ ਕਿ ਕੇਂਦਰੀ ਗ੍ਰਹਿ ਮੰਤਰੀ ਇਸ ਪਾਸੇ ਧਿਆਨ ਦੇਣ। ਇਸ ਬੁਲਟਨ 'ਚ ਐਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।